ਪਿਛਲੇ ਦਿਨੀ ਇੱਕ ਦਰਸ਼ਨਾ ਦੇਵੀ ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀਗੇ ਜਿਨ੍ਹਾਂ ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਬਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਉਹਨਾਂ ਨੂੰ ਵਾਲੀਆਂ ਉਹਨਾਂ ਨੇ ਖਿੱਚ ਕੇ ਤੇ ਉਹਨਾਂ ਨੂੰ ਕਾਫੀ ਧੱਕਾ ਦੇ ਕੇ ਸਿੱਟ ਕੇ ਸੱਟ ਮਾਰ ਕੇ ਜਿਹੜੇ ਚੱਲੇ ਗਏ ਸੀ ਜਿਹਨੂੰ ਕਾਫੀ ਸੀਰੀਅਸ ਲੈਂਦੇ ਹੋਏ ਇਹਦੀ ਕਾਫੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ ਐ ਐਸਐਸਪੀ ਸਾਹਿਬ ਨੇ ਮਾਨਯੋਗ ਨਾਨਕ ਸਿੰਘ ਸਰ ਨੇ ਬੜੀ ਇੱਕ ਇਹਨੂੰ ਅਹਿਮੀਅਤ ਦਿੰਦੇ ਹੋਏ ਵੀ ਇਹਨੂੰ ਜਲਦੀ ਟ੍ਰੇਸ ਕਰਨਾ ਟੀਮ ਬਣਾਈ ਜਿਹਦੇ ਚ ਸਾਡੇ ਚੌਕੀ ਇਨਚਾਰਜ ਜੈਦੀਪ ਸ਼ਰਮਾ ਤੇ ਸਾਰੀਆਂ ਨਾਲ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਟ੍ਰੇਸ ਕੀਤਾ ਜਿਹਦੇ ਚ ਅਸੀਂ ਇੱਕ ਦਵਿੰਦਰ ਸਿੰਘ ਉਰਫ ਗੰਜੂ ਨਾਂ ਦਾ ਲੜਕਾ ਜਿਹੜਾ ਇਹ ਜਾਣਾਪਿੰਡ ਦਾ ਰਹਿਣ ਵਾਲਾ ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ ਇਹਨਾਂ ਦੋਵਾਂ ਨੇ ਰਲ ਕੇ ਜਿਹੜੀਆਂ ਵਾਰਦਾਤ ਕੀਤੀ ਹੈ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ ਉਹ ਜਿਹੜੀਆਂ ਜਿਹੜੀਆਂ ਵਾਲੀਆਂ ਖੋਈਆਂ ਸੀ ਉਹ ਵੀ ਅਸੀਂ ਉਤੋਂ ਬਰਾਮਦ ਕਰ ਲਈਆਂ ਤੇ ਜਿਹੜਾ ਬੁੱਲਟ ਜਿਹੜਾ ਮੋਟਰਸਾਈਕਲ ਸੀਗਾ ਵਾਰਦਾਤ ਵਰਤਿਆ ਉਹ ਵੀ ਇਸੇ ਰਿਕਵਰ ਕਰ ਲਿਆ ਸਰ ਹੋਰ ਵੀ ਵਾਰਦਾਤ ਮੰਨੇ ਜੀ ਇਸ ਤੋਂ ਇਲਾਵਾ ਇਹਨਾਂ ਨੇ ਸਮਾਨੇ ਇੱਕ ਕੁਛ ਗਿਸ਼ਟ ਮੰਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਤੋਂ ਉਹ ਵੀ ਇਹਨਾਂ ਨੇ ਵਾਲੀਆਂ ਖੋਈਆਂ ਸੀਗੇ ਜਿਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਵੀ ਉਹ ਅੱਗੇ ਕਿੱਥੇ ਵੇਚੀਆਂ ਕੀ ਕਰੀਆਂ ਉਹ ਅਸੀਂ ਟ੍ਰੈਸ ਕਰ ਰਹੇ ਹਾਂ ਸਰ ਬੈਕਗਰਾਉਂਡ ਦੀ ਗੱਲ ਕਰੀਏ ਕਿੱਥੇ ਤੇ ਐਤਾ ਕ੍ਰਿਮੀਨਲ ਟਾਈਪ ਦੇ ਕਿੱਦਾਂ ਦੇ ਜੋ ਮੋੜਲੀ ਇਨਵੈਸਟੀਗੇਸ਼ਨ ਚ ਇੱਕ ਐਨਡੀਪੀਐਸ ਦਾ ਵੀ ਕੇਸ ਇਹਦੇ ਤੇ ਸਾਹਮਣੇ ਆਇਆ ਜਿਹੜਾ ਸਿਵਲ ਲਾਈਨ ਥਾਣੇ ਦਾ ਪਿੱਛੇ ਦਰਜ ਹੋਇਆ ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰਦਤਾਂ ਉਹ ਅਸੀਂ ਹੁਣ ਮਾਨਯੋਗ ਅਦਾਲਤ ਸੁਪੇਸ਼ ਕਰਕੇ ਰਿਮਾਂਡ ਲੈ ਕੇ ਇਹਦੀ ਪੁਸ਼ਕਿਸ਼ ਕਰਾਂਗੇ ਤੇ ਹੋਰ ਵੀ ਖਲਾਸੇ ਹੋਣ ਦੀ ਜਿਹੜੀ ਉਮੀਦ ਹੈ ਇਹ ਕੱਲੇ ਦੋ ਇਹਦੀ ਤੇ ਕੋਈ ਸਾਥੀ ਵੀ ਹੈ ਸਰੀਸ ਇਹ ਜਿਹੜੀਆਂ ਦੋ ਵਾਰਦਤਾਂ ਤਾਂ ਇਹ ਦੋਵਾਂ ਨੇ ਲੜਕੇ ਕੀਤੀਆਂ ਇਸ ਤੋਂ ਇਲਾਵਾ ਜੇ ਕੋਈ ਹੋਰ ਵਾਰਦਤਾਂ ਕਿਸੇ ਹੋਰ ਨਾਲ ਲੜ ਕੇ ਕੀਤੀਆਂ ਉਹਦੇ ਬਾਰੇ ਅਸੀਂ ਇਹਦੀ ਡੰਗਾਈ ਨਾਲ ਅਜੇ ਜਿਹੜੀ ਪੁਸ਼ਕਿਸ਼ ਕਰ ਰਹੇ ਹਾਂ ਉਮਰ ਕੀ ਹੋਈ ਸਰੀਨਾਂ ਦੀ ਉਮਰ ਤਕਰੀਬਨ 25-26 ਸਾਲ ਦੇ ਨੇ ਦੋ ਇਹ ਲੜਕੇ ਤੇ ਨਸ਼ੇ ਵੀ ਆਦੀ ਹੈ ਤੇ ਨਸ਼ੇ ਨੂੰ ਕਿਤਾ ਇਹਨਾਂ ਦਾ ਹੁਣ ਅਸੀਂ ਮੈਡੀਕਲ ਕਰਾਵਾਂਗੇ ਉਹਦੇ ਚ ਡੋਪ ਟੈਸਟ ਹੋਊਗਾ ਡੋਪ ਟੈਸਟ ਬੰਦਾ ਲੱਗੂਗਾ ਬਾਕੀ ਇਹਨਾਂ ਦੇ ਦਸਤਾਵੇਜ਼ ਮੁਤਾਬਕ ਹੀ ਕਹਿੰਦੇ ਵੀ ਅਸੀਂ ਨਸ਼ਾ ਲੈਂਦੇ ਆ ਬਾਕੀ ਡੋਪ ਟੈਸਟ ਇੱਕ ਕ ਜੇ ਰੈਸਟ ਕੀਤਾ ਤੇ ਇੱਕੇ ਦੇ ਨਾਲ ਦਾ ਜਿਹੜਾ ਉਹ ਰੈਸਟ ਕਰ ਪਹਿਲਾਂ ਐਨਡੀਪੀਐਸ ਦਾ ਦਰਜਾ ਸਿਵਲ ਲਾਈਨ ਥਾਣੇ ਦਾ ਜਿਵੇਂ ਮੈਂ ਦੱਸਿਆ ਨਾ ਕਿ ਉਹ ਕੇ ਤਾਂ ਬੈਕਗ੍ਰਾਉਂਡ ਦੇ ਵਾਰਦਾ ਕਰਦੇ ਰਹਿਣਾ ਕੋਈ ਹਥਿਆਰ ਵਗੈਰਾ ਵੀ ਮਨ ਤੋਂ ਬਰਾਮਣ ਦੋਇਆ ਕੋਈ ਜੇ ਇਸ ਤਰ੍ਹਾਂ ਤੇ ਇਹਨਾਂ ਤੋਂ ਵੀ ਮੋਡਸਪੈਂਡ ਜਿਹੜੀ ਸੀ ਇਹ ਹਥਿਆਰ ਨਾਲ ਨਹੀਂ ਸੀ ਕਰਦੇ ਇਹ ਜਿਵੇਂ ਸੁੰਸਾਨ ਜਗ੍ਹਾ ਤੇ ਕੋਈ ਬਿਉਰਗ ਟਾਰਗੇਟ ਕਰਦੇ ਸੀਗੇ ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਆਲੇ ਦੋਲੇ ਕੋਈ ਨਹੀਂ ਹੈਗਾ ਤੇ ਉਹਨਾਂ ਦੀ ਵਾਲੀਆਂ ਜਾਂ ਚੇਨ ਜੋ ਵੀ ੱੱੱਕਾ ਮਾਰ ਕੇ ਖੋਕੀ ਜਿਹੜਾ ਉਹ ਭੱਜ ਜਾਂਦੇ ਸੀ ਇਹਨਾਂ ਦੀ ਇਹ ਮੋਡਸਪੈਂਡ ਠੀਕ ਹੈ ਠੀਕ ਹੈ ਤਾਰਾ ਉਹ ਕਿਹੜੇ ਕਿਹੜੇ ਦੇ ਮਾਫਾ ਲੱਗ ਤਾਰਾ ਇਹਦੇ ਚ ਸਾਡਾ ਜੋ ਪੁਰਾਣੀ ਆਈਪੀਸੀ ਦੀ 379 ਬੀ ਜਿਹੜੀ ਹੈ ਉਹ ਨੂੰ ਹੁਣ 304 ਬੀ ਦੇ ਵਿੱਚ ਕਨਵਰਟ ਹੋਈ ਹੈ ਉਹ ਅਸੀਂ ਬੀਐਨਐਸ ਦੀ ਜਿਹੜੀ ਹੈ 304 ਬੀ ਦੇ ਵਿੱਚ ਕੀਤੀ ਹੈ ਪਰ ਅੱਛਾ ਦੇਖਿਆ ਜਾਂਦਾ ਕਿ ਇਹਨਾਂ ਨੇ ਝੋਲਟੇ ਵਾਰਦਾਤਾ ਕਰਦੇ ਹੋਏ ਜਿਹੜੇ ਮੁਜ਼ਮਨ ਨੇ ਉਹ ਵਾਅਦਾ ਦਿੰਦੇ ਨੇ ਉਹ ਫਿਰ ਦੁਬਾਰਾ ਆ ਕੇ ਫਿਰ ਉਹਨਾਂ ਹੀ ਵਾਅਦਾਤਾਂ ਨੂੰ ਦੁਬਾਰਾ ਅੰਜਾਮ ਦਿੰਦੇ ਨੇ ਇਹਨਾਂ ਤੇ ਕੋਈ ਸਖਾਈ ਕੀਤੀ ਨਹੀਂ ਦੇਖੋ ਹੁਣ ਕਾਫੀ ਸਜਾ ਵਿੱਚ 379 ਬੀ ਜਿਹੜੀ ਉਤਾਰਾ ਇਹ ਸ ਕਾਫੀ ਸਜ਼ਾ ਹੁਣ ਬਾਕੀ ਮਾਨਯੋਗ ਅਦਾਲਤ ਤੇ ਡਿਪੈਂਡ ਕਰਦਾ ਵੀ ਇਹਨਾਂ ਨੂੰ ਕਿਹੋ ਜੀ ਸਜ਼ਾ ਸੁਣਾਉਂਦੇ ਬਾਕੀ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ